ਜੋ ਸੋਸਾਇਟੀ ਦੀ ਜਿੱਤ ਪ੍ਰਾਪਤ ਹੋਈ ਹੈ, ਇਹ ਬਹੁਤ ਯਾਨੀ ਕਿ ਜੋ ਕਿ ਜਗਸੀਰ ਸਿੰਘ ਸੀਰਾ ਨੇ ਪਿੱਛੇ ਦੱਸ ਹੀ ਦਿੱਤਾ ਵੀ ਇਹਨਾਂ ਲੋਕਾਂ ਨੇ ਚੋਣਾਂ ਰੱਦ ਵੀ ਕਰਾਈਆਂ, ਅਸੀਂ ਧਰਨੇ ਲਾਉਣ ਵੀ ਸਾਨੂੰ ਮਜਬੂਰ ਕਰਨਾ ਪਿਆ।
ਨਿੰਦਰੀ ਆ ਜਾਓ ਤੁਸੀਂ।
ਪਰ ਜੋ ਅੱਜ ਮੈਂ ਜਗਸੀਰ ਸਿੰਘ ਸੀਰਾ ਨੂੰ ਵਧਾਈ ਦਿੰਦਾ, ਜੋ ਸਾਡਾ ਕੋਆਪਰੇਟਿਵ ਅਦਾਰਾ ਗਾ ਚੁਰਾਸੀ ਪਚਾਸੀ ਤੋਂ ਲੈ ਕੇ ਇਹ ਇੱਕ ਦੱਬਿਆ ਹੋਇਆ ਖਜ਼ਾਨਾ ਅੱਜ ਸਾਨੂੰ ਹਾਸਲ ਹੋਇਆ ਗਾ। ਤਰ੍ਹਾਂ ਤਰ੍ਹਾਂ ਦੀਆਂ ਰਾਜਸੀ ਸਤ੍ਹਾ ਦੇ ਵਿੱਚ ਆ ਕੇ ਆਗੂਆਂ ਨੇ ਇੱਥੇ ਬਹੁਤ ਇਹਦੀ ਲੁੱਟ ਲੁੱਟੀ ਹੈ। ਇਹ ਕੋਆਪਰੇਟਿਵ ਅਦਾਰਾ ਹੀ ਆ ਜਿਹੜਾ ਕਿਸਾਨਾਂ ਨੂੰ ਬਚਾ ਸਕਦਾ ਗਾ, ਕਿਉਂਕਿ ਇਸ ਦੇ ਵਿੱਚੋਂ ਬਹੁਤ ਵੱਡਾ ਲਾਭ ਕਿਸਾਨਾਂ ਨੂੰ ਆਉਂਦਾ ਸੀ। ਅਸੀਂ ਇਹ ਕਹਿੰਦੇ ਸੀ ਵੀ ਜਾਂ ਲੰਘਦੇ ਸੀ ਸੋਸਾਇਟੀ ਦੇ ਕੋਲ ਦੀ ਵੀ ਸਾਡਾ ਇਹ ਅਦਾਰਾ ਹੀ ਨਹੀਂ ਹੈਗਾ। ਇੰਨੀਆਂ ਸਦਾ ਰਜਾ ਰਜਾ ਰਾਜ ਸਤਾ ਦੀਆਂ ਪਾਰਟੀਆਂ ਇੱਥੇ ਕਾਬਜ਼ ਹੋਈਆਂ ਸੀ, ਪਰ ਸਾਨੂੰ ਅੱਜ ਬੜਾ ਸੁਨਹਿਰੀ ਮੌਕਾ ਮਿਲਿਆ। ਇੱਕੇ ਤਰਫ ਇੱਕੋ ਤਰ੍ਹਾਂ ਦੇ ਸਾਰੇ ਮੈਂਬਰ ਜਗਸੀਰ ਸਿੰਘ ਸੀਰਾ ਦੇ ਕਮਾਂਡ ਦੇ ਵਿੱਚ ਚੱਲੇ, ਦਾਸ ਵੀ ਚੱਲਿਆ, ਅਸੀਂ ਵੀ ਆਪੋ ਆਪਣੇ ਜ਼ੋਰ ਲਾਇਆ ਵੀ ਸੱਚ ਦੀ ਆਵਾਜ਼ ਨੂੰ ਆਪਾਂ ਦੂਰ ਤੱਕ ਪਹੁੰਚਾਉਣਾ।
ਅੱਜ ਮੈਂ ਸਮਝੂੰਗਾ ਵੀ ਨਗਰ ਨੇ ਜਿਹੜੀ ਸਰਕਾਰ ਦੇ ਜ਼ਬਰ ਦੇ ਖਿਲਾਫ ਫਤਵਾ ਦਿੱਤਾ ਗਾ, ਕਿਉਂਕਿ ਲੋਕਾਂ ਦੇ ਵਿੱਚ ਰੋਸ ਸੀਗਾ। ਪਹਿਲਾਂ ਸਰਕਾਰ ਨੇ ਤਾਨਾਸ਼ਾਹੀ ਰੁਪਈਏ ਦੇ ਨਾਲ, ਡਿਕਟੇਟਰਸ਼ਿਪ ਨਾਲ ਜਿਹੜੀ ਚੋਣ ਆ ਕੋਆਪਰੇਟਿਵ ਸੁਸਾਇਟੀ ਦੀ ਰੱਦ ਕਰਾਈ ਸੀ, ਕਿਉਂਕਿ ਕੋਆਪਰੇਟਿਵ ਸੁਸਾਇਟੀ ਕਿਸਾਨਾਂ ਦਾ ਅਦਾਰਾ ਹੈਗਾ ਤੇ ਸਭਾ ਕਿਸਾਨਾਂ ਨੇ ਚਲਾਉਣੀ ਹੁੰਦੀ ਹੈ, ਜੇ ਸਰਕਾਰਾਂ ਦਾ ਤਾਂ ਕੋਈ ਰੋਲ ਨਹੀਂ ਗਾ। ਤੇ ਅਸੀਂ ਦੇਖਣਾ ਹੁੰਦਾ ਵੀ ਸਾਡੀ ਸਭਾ ਘਾਟੇ 'ਚ ਆ, ਵਾਧੇ 'ਚ ਆ, ਕਿਵੇਂ ਚਲਾਉਣੀ ਆ, ਕਿਵੇਂ ਨਹੀਂ ਚਲਾਉਣੀ। ਸੋ ਸਰਕਾਰ ਨੇ ਜ਼ਬਰ ਦੇ ਖਿਲਾਫ ਜਿੱਥੇ ਇਹਨਾਂ ਨੇ ਪਹਿਲਾਂ ਮੌਕੇ ਤੇ ਆ ਕੇ ਜਿੱਦੇ ਨੋਮੀਨੇਸ਼ਨ ਸੀ ਉਹਦੇ ਚੋਣ ਰੱਦ ਕਰੀ ਆ, ਉਦੋਂ ਬਾਅਦ ਤਿੰਨ ਦਿਨ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਲੁਧਿਆਣਾ ਬਰਨਾਲਾ ਮਹਿਲ ਮਹਿਲ ਕਲਾਂ ਮਾਰਗ ਹੈ, ਬਰਨਾਲਾ ਲੁਧਿਆਣਾ ਮਾਰਗ, ਉਹ ਲੋਕਾਂ ਨੇ ਜਾਮ ਕਰਕੇ ਰੱਖਿਆ। ਤਿੰਨ ਦਿਨਾਂ ਬਾਅਦ ਸਰਕਾਰ ਨੇ ਫਿਰ ਗੋਡੇ ਟੇਕ ਕੇ ਆ ਕੇ ਧਰਨੇ ਦੇ ਵਿੱਚ ਪ੍ਰੋਗਰਾਮ ਦਿੱਤਾ ਸੋਲਾਂ ਤੇ ਸਤਾਰਾਂ ਤਰੀਕ। ਕੱਲ੍ਹ ਨਾਮਜ਼ਦਗੀ ਪੱਤਰ ਸੀਗੇ ਤੇ ਅੱਜ ਸਤਾਰਾਂ ਨੂੰ ਜਿਹੜੀ ਚੋਣ ਹੋਈ ਹੈ। ਸੋ ਚੋਣ ਦੇ ਵਿੱਚ ਬਹੁਮਤ ਆ ਜਿਹੜੀ ਸਾਡੇ ਧੜੇ ਦੇ ਕੈਂਡੀਡੇਟਾਂ ਨੂੰ, ਛੇ ਦੇ ਛੇ ਕੈਂਡੀਡੇਟਾਂ ਨੂੰ ਦਿੱਤੀ ਹੈ, ਮੇਰੇ ਨਾਲ ਜਿਹੜੇ ਕੈਂਡੀਡੇਟ ਆ। ਇਹ ਨਹੀਂ ਵੀ ਥੋੜ੍ਹੇ ਮਾਰਜਨ ਦੇ ਨਾਲ ਸਭ ਤੋਂ ਵੱਧ ਵੋਟਾਂ, ਜੇ ਚਾਰ ਸੌ ਤੇਰਾਂ ਚੌਦਾਂ ਪੰਦਰਾਂ ਵੋਟਾਂ ਪੋਲ ਹੋਈਆਂ, ਉਹਦੇ 'ਚ ਤਿੰਨ ਸੌ ਦੇ ਕਰੀਬ ਸਾਨੂੰ ਲੋਕਾਂ ਨੇ ਇੱਕ ਧਿਰ ਨੂੰ ਫਤਵਾ ਦਿੱਤਾ ਗਿਆ। ਸੋ ਮੈਂ ਸਮਝੂੰਗਾ ਵੀ ਲੋਕਾਂ ਨੇ ਜਿਹੜਾ ਵਿਸ਼ਵਾਸ ਸਾਡੀ ਕਮੇਟੀ ਤੇ ਕੀਤਾ, ਅਸੀਂ ਇਹਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਕੈਂਡੀਡੇਟਾਂ ਨੂੰ ਨਾਲ ਲੈ ਕੇ, ਸਾਰੇ ਲੋਕਾਂ ਨੂੰ ਨਾਲ ਲੈ ਕੇ, ਜਿਹਨੇ ਵੋਟਾਂ ਪਾਈਆਂ ਜਾਂ ਨਹੀਂ ਵੀ ਪਾਈਆਂ, ਸਾਰਿਆਂ ਨੂੰ ਕਿਤੇ ਨਾ ਭੇਦਭਾਵ ਨਹੀਂ, ਉਸ ਸੁਸਾਇਟੀ ਨੂੰ ਕਾਮਯਾਬ ਕਰਾਂਗੇ। ਜਿਹੜੇ ਜਿਹੜੇ ਵਾਅਦੇ ਕਰੇ ਆ ਲੋਕਾਂ ਦੇ ਨਾਲ, ਇੱਕ ਤਾਂ ਵੱਡਾ ਵਾਅਦਾ ਇਹ ਆ ਵੀ ਜਿਹੜਾ ਡੀਜ਼ਲ ਪੰਪ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਦੋ ਢਾਈ ਸਾਲਾਂ ਤੋਂ ਬੰਦ ਪਿਆ ਗਾ, ਉਹ ਪੰਦਰਾਂ ਦਿਨ ਦੇ ਵਿੱਚ ਦੀ ਉਹਨੂੰ ਚਾਲੂ ਕਰ ਦਿਆਂਗੇ।
ਤੇ ਉਸ ਤੋਂ ਬਾਅਦ ਇੱਕ ਇਜਲਾਸ ਬੁਲਾਵਾਂਗੇ। ਸਰਕਾਰ ਦੀਆਂ ਗਾਈਡਲਾਈਨਾਂ ਨੇ ਵੀ ਇਕੱਲੇ ਮੈਂਬਰ ਹੀ ਤੇਲ ਪਵਾ ਸਕਦੇ ਆ। ਇਜਲਾਸ ਬੁਲਾ ਕੇ ਇਜਲਾਸ 'ਚ ਪਾਸ ਕਰਾਂਗੇ ਲੋਕਾਂ ਦੇ ਸਾਹਮਣੇ ਵੀ ਕੋਈ ਵੀ ਪ੍ਰਾਈਵੇਟ ਵਹੀਕਲ, ਕੋਈ ਲੋਕ ਆ, ਉਹ 'ਚ ਤੇਲ ਪਵਾ ਸਕਦੇ ਆ। ਉਹਨੂੰ ਅਸੀਂ ਕੋਸ਼ਿਸ਼ ਕਰਾਂਗੇ ਛੇ ਵਜੇ ਖੁੱਲ੍ਹ ਜਾ ਕਰੂਗਾ, ਅੱਠ ਵਜੇ ਤੱਕ ਚੱਲਿਆ ਕਰੂ। ਅਗਲੀ ਜਿਹੜੀ ਕੋਆਪਰੇਟ ਸਿਸਟਮ ਦੇ ਨਾਲ ਖੇਤੀ ਨੂੰ ਬਚਾਉਣਾ ਗਾ, ਕਿਉਂਕਿ ਛੋਟੇ ਕਿਸਾਨ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਰਗੜੇ ਪਏ ਆ। ਛੋਟੇ ਕਿਸਾਨ ਵਿਚਾਰੇ ਟਰੈਕਟਰ ਨਹੀਂ ਲੈ ਸਕਦੇ। ਜੇ ਟਰੈਕਟਰ ਲੈਂਦੇ ਕਰਜ਼ਈ ਹੁੰਦੇ, ਜੇ ਕਰਜ਼ਈ ਹੁੰਦੇ ਤਾਂ ਸੁਸਾਈਡ ਕਰਦੇ ਆ। ਤੇ ਕਰਜ਼ਾ ਸੁਸਾਈਡ ਕਰਨ ਦਾ ਮਤਲਬ ਹੀ ਇਹੀ ਆ, ਖੁਦਕਸ਼ੀਆਂ ਦਾ ਮਤਲਬ ਵੀ ਅਸੀਂ ਇਹ ਜਿਹੜੀ ਮਸ਼ੀਨਰੀ ਸੀਗੀ ਇਹਨੇ ਮਾਰਤੀ। ਛੋਟੇ ਕਿਸਾਨਾਂ ਦੇ ਲਈ ਅਸੀਂ ਜਿਹੜੀ ਪ੍ਰਪੋਜ਼ਲ ਰੱਖੀ ਆ, ਦੋ ਟਰੈਕਟਰਾਂ ਤੋਂ ਸ਼ੁਰੂ ਕਰਾਂਗੇ। ਇੱਕ ਟਰੈਕਟਰ ਪਹਿਲਾਂ ਆ ਨਵੇਂ ਪ੍ਰੋਗਰਾਮ 'ਚ ਹੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਜਿਹੜੇ ਖੇਤੀਬਾੜੀ ਸੰਦ ਨੇ, ਜਿਹੜੇ ਕਿਸਾਨ ਲੈ ਨਹੀਂ ਸਕਦੇ ਵਿਚਾਰੇ, ਜਿਵੇਂ ਸੁਪਰ ਸੀਡਰ ਆ, ਹੈਪੀ ਸੀਡਰ ਆ, ਹੋਰ ਵੀ ਆਧੁਨਿਕ ਸੰਦ ਆ ਜਿਹੜੇ, ਉਹ ਸਾਰੇ ਕਿਸਾਨਾਂ ਨੂੰ ਲੈ ਕੇ ਆਵਾਂਗੇ। ਤੇ ਜਿਹੜੀ ਸਰਕਾਰ ਰੌਲਾ ਪਾ ਰਹੀ ਹੈ ਵੀ ਡੀਏਪੀ ਨਹੀਂ ਆਉਣਾ ਗਾ, ਉਹ ਡੀਏਪੀ ਦਾ ਕੱਲ੍ਹ ਤੋਂ ਹੀ ਐਫ ਐਸ ਓ ਨੂੰ ਫੋਨ ਲਾਵਾਂਗੇ, ਅੱਜ ਹੀ ਲਾਊਂ ਮੈਂ। ਕੱਲ੍ਹ ਤੋਂ ਡੀਏਪੀ ਜਿਹੜਾ ਕਿਸਾਨਾਂ ਨੂੰ ਲੋੜ ਆ, ਆਲੂ ਬੀਜਣੇ ਆ, ਕਣਕ ਦੀ ਮੂਹਰੇ ਬਿਜਾਈ ਆ, ਕੱਲ੍ਹ ਤੋਂ ਡੀਏਪੀ ਜਿਹੜਾ ਵੰਡਣਾ ਸ਼ੁਰੂ ਕਰਾਵਾਂਗੇ। ਤੇ ਵੱਡੀ ਗਿਣਤੀ 'ਚ ਭੇਦਭਾਵ ਤੋਂ ਬਿਨਾਂ, ਇਹ ਨਹੀਂ ਗਾ ਵੀ ਕੋਈ ਸਾਡਾ ਗਾ ਜਾਂ ਉਹਨਾਂ ਦਾ ਗਾ। ਤੇ ਜਿਹੜੇ ਵੀ ਲੋਕ ਹੋਣਗੇ, ਜਿਹੜੇ ਮੈਂਬਰ ਆ, ਕਿਸਾਨ ਆ, ਉੱਥੇ ਸਾਰਿਆਂ ਨੂੰ ਭੇਦਭਾਵ ਤੋਂ ਬਿਨਾਂ ਯੂਰੀਆ ਡੀਏਪੀ ਵੰਡਿਆ ਜਾਊਗਾ। ਤੇ ਆਸ ਕਰਦੇ ਹਾਂ ਜਿਹੜੀ ਕੋਆਪਰੇਟ ਸੁਸਾਇਟੀ ਆ, ਉਹਨੂੰ ਪੂਰੇ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਤੇ ਲੈ ਕੇ ਆਵਾਂਗੇ ਤੇ ਲੋਕ ਦੇਖਣਗੇ ਪੰਜ ਸਾਲਾਂ ਨੂੰ। ਵੋਟ ਮੰਗਣ ਨਹੀਂ ਜਾਵਾਂਗੇ, ਲੋਕ ਆਪ ਜੇ ਕਹਿਣਗੇ ਵੀ ਇਹ ਕਮੇਟੀ ਚੁਣਨੀ ਆ ਚੁਣ ਲਿਓ, ਨਹੀਂ ਕੋਈ ਗੱਲ ਨਹੀਂ। ਤੇ ਮੈਂ ਵਾਅਦਾ ਲੋਕਾਂ ਨੇ ਇਹੀ ਕਰਿਆਗਾ ਵੀ ਭਾਈ ਪੰਜ ਸਾਲਾਂ 'ਚ ਤੁਹਾਨੂੰ ਕੋਆਪਰੇਟ ਸੁਸਾਇਟੀ ਦੀ ਦਿਸ਼ਾ ਜਿਹੜੀ ਬਦਲ ਕੇ ਦੇਵਾਂਗੇ।
ਧੰਨਵਾਦ।